ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਚਾਚਾ ਐਂਡ ਭਤੀਜਾ YouTube channel. ਆਸ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ, ਸਾਡੀਆਂ ਵੀਡੀਓਆਂ ਨੂੰ ਬਹੁਤ ਜ਼ਿਆਦਾ ਇੰਜੋਏ ਕਰਦੇ ਹੋਵੋਗੇ। ਸੋ ਆਹ ਬੈਠਾ ਜੀ ਚਾਚਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਕ ਕਰੋ ਸਾਨੂੰ, ਸਪੋਰਟ ਕਰੋ ਦੱਬ ਕੇ ਐਨ ਮੇਰੇ ਭਤੀਜ ਦੀ ਚਿੱਬ ਕੱਢ ਦੋ ਸਪੋਰਟ ਵਾਲੇ ਦਾ। ਮੈਂ ਕਹਿੰਦਾ ਪਤਾ ਲੱਗੇ ਵੀ ਭਾਈ ਭਤੀਜ ਆਇਆ ਵਲੌਗ ਪਾਉਣ।
ਤੇਰੀ ਚਾਚਾ ਫੈਨ ਫੋਲੋਇੰਗ ਬਹੁਤ ਆ, ਤੇਰੇ ਕਹੇ ਤੇ ਚਿੱਬ ਕੱਢੀ ਦੇਣੇ ਆ।
ਉਹ ਕੱਢ ਦੇਣੇ ਆ, ਮੈਂ ਕਹਿੰਦਾ ਦੇਖੀ ਚੱਲ ਤੂੰ। ਇਹ ਆਪਣੇ ਸਾਰੇ ਜਿੰਨੇ ਵੀ ਦੇਖਦੇ ਨੇ ਸੱਜਣ ਵੀਰ, ਇੰਨੇ ਸਮਝਦਾਰ ਨੇ ਬਾਈ। ਇੱਕ ਤਾਂ ਹੁੰਦਾ ਕਹਿਣ ਦੀ ਲੋੜ ਹੁੰਦੀ ਆ ਵੀ ਬਾਈ ਐਂ ਕਰ ਦੋ, ਚੱਲ ਆਪਾਂ ਚੌੜ ਕਰ ਲੈਂਦੇ ਆ ਕਈ ਵਾਰ, ਪਰ ਇਹ ਤਾਂ ਯਾਰ ਕਹਿਣ ਨਹੀਂ ਦਿੰਦੇ, ਇਹਨਾਂ ਨੇ ਆਪ ਹੀ ਚੱਕ ਦੇਣਾ, ਧੂੜ ਵੜ ਦੇਣੀ ਆ, ਧੂੜ ਦੇਖੀ ਜਾਈ ਆਪ ਹੀ।
ਹਾਂ ਸਹੀ ਗੱਲ ਆ, ਪਿਆਰ ਬਹੁਤ ਦਿੰਦੇ ਆ, ਪਿਆਰ ਬਹੁਤ ਦਿੰਦੇ ਆ।
ਮੈਂ ਕਹਿੰਦਾ ਹਾਂ ਹਾਂ, ਸਾਨੂੰ ਚਾਹੇ ਦਸ ਵਿਊ ਆਉਣ, ਉਹ ਵੀ ਸਾਨੂੰ ਲੱਖ ਵਰਗੇ ਨੇ।
ਹੂੰ ਸਹੀ ਗੱਲ ਆ, ਉਹਨਾਂ ਸਾਰਿਆਂ ਦਾ ਬਹੁਤ ਜ਼ਿਆਦਾ ਆਪਾਂ ਧੰਨਵਾਦ ਕਰਦੇ ਆ, ਉਹਨਾਂ ਨੇ ਚੱਕਣਾ ਗਾਹਾਂ।
ਦਸ ਵੀ ਜਿਹੜੇ ਦਰਸ਼ਕ ਵੀਰ ਨੇ ਉਹ ਵੀ ਸਾਡੇ, ਮੈਂ ਕਹਿੰਦਾ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਗਾਹਾਂ ਕੰਮ ਚੱਕਣਾ।
ਸਹੀ ਗੱਲ ਆ, ਮੈਂ ਕਹਦਾ ਵੀ ਵਿਆਜ ਵਾਂਗੂ ਹੋ ਜਾਣਾ ਕੰਮ, ਵਿਆਜ ਲਾ ਕੇ ਵਾਪਸ ਆਉਣੇ ਆ।
ਹਾਂ ਬਾਕੀ ਹਾਂ ਬਾਕੀ ਉਹਦਾ ਹਾਂ
ਤੇ ਇੱਕ ਆਪਣਾ ਭਰਾ ਦੁਕਾਨ ਆ ਇਹਦੀ, ਆਪਣਾ ਭਾਈਆ ਛੋਟਾ ਰਾਜ, ਤੇ ਹਾਂ ਰਾਜ ਦੱਸ ਦੇ ਐਡਰੈਸ
ਤੇ ਉਰੇ ਵਿਜ਼ਿਟ ਕਰਿਓ ਜਰੂਰ, ਆਇਓ ਦੋਰਾਹੇ। ਕਿੱਥੇ ਆ ਰਾਜ, ਦੱਸ ਦੇ ਮਾੜਾ ਜਿਹਾ।
ਦਰਾਏ ਸਤਾਈ ਕਲੋਜ਼, ਹੀਰੋ ਏਜੰਸੀ ਕੋਲ, ਬਾਜ਼ਾਰ ਦੇ
ਬਾਜ਼ਾਰ ਦੇ ਵਿੱਚ,
ਆ ਕੇ ਜਾਇਓ
ਵਿੱਚ,
ਜਿੱਥੇ ਬਾਜ਼ਾਰ ਦੇ ਵਿੱਚ,
ਬਈ ਕੇਰਾ। ਮੈਂ ਕਹਿੰਦਾ ਹਾਂ
ਰੇਲਵੇ ਰੋਡ ਦੋਰਾਹਾ।
ਹਾਂ ਬਾਜ਼ਾਰ ਦੇ ਵਿੱਚ ਬੇਅੰਤ ਦੇ ਬੁੱਤ ਤੋਂ ਜਦੋਂ ਆਪਾਂ ਦੋਰਾਹੇ ਸਿੱਧਾ ਬਾਜ਼ਾਰ ਦੇ ਵਿੱਚ ਆਉਣੇ ਆ ਤਾਂ ਗਾਹਾਂ ਜਾ ਕੇ ਹੀਰੋ ਵਾਲਿਆਂ ਦੀ ਏਜੰਸੀ ਆਉਂਦੀ ਆ, ਏਜੰਸੀ ਦੇ ਨਾਲ ਗਲੀ ਮੁੜਦੀ ਆ, ਗਲੀ ਦੇ ਵਿੱਚ ਦੁਕਾਨ ਆ ਇਹ। ਤੇ ਹਾਂ
ਕੱਪੜੇ ਵਾਲੇ ਤਾਂ ਮੇਰਾ ਭਰਾ ਚੇਬੀ ਕੱਢ ਦੂ ਜੇ ਤੁਸੀਂ ਆ ਗਏ। ਮੈਂ ਤੁਹਾਨੂੰ ਇੰਨਾ ਕਹਿਣਾ ਵੀ ਖਾਲੀ ਹੱਥ ਨਹੀਂ ਮੁੜਦੇ, ਤੁਹਾਡਾ ਮਨ ਡੋਲ ਜਾਣਾ ਵੀ ਉਹ ਲੈਣੀ ਆ ਉਹ ਲੈਣੀ ਆ।
ਹਾਂ ਜਿਹੜੀ ਚੀਜ਼ ਵੀ ਦਿਖਾਊ ਉਹੀ ਚੀਜ਼ ਦੇਖ ਕੇ ਐਂ ਜੀ ਕਰਨਾ ਵੀ ਆਹ ਵੀ ਲੈ ਜਾਈਏ, ਆਹ ਵੀ ਲੈ ਜਾਈਏ, ਕਿਉਂਕਿ ਇਹਨਾਂ ਕੋਲ ਸਿਲੈਕਟਡ ਪੀਸ ਹੀ ਹੁੰਦੇ ਨੇ ਵੀ ਜਿਹੜੇ ਦੇਖ ਲੈਂਦੇ ਨੇ ਵੀ ਟ੍ਰੈਂਡ, ਮਤਲਬ ਮੁੰਡਿਆਂ ਨੂੰ ਕੀ ਚਾਹੀਦਾ, ਕਿਹੋ ਜਿਹੀ ਪਸੰਦ ਆ, ਉੱਦਾਂ ਦੀਆਂ ਚੀਜ਼ਾਂ ਹੀ ਲੈ ਕੇ ਆਉਣੀਆਂ ਨੇ ਇਹਨਾਂ ਨੇ, ਸਾਰੀਆਂ ਸਿਲੈਕਟਡ ਪੀਸ ਹੁੰਦੇ ਨੇ, ਕੋਈ ਇਹੋ ਜਿਹਾ ਮਾੜਾ ਪੀਸ ਨਹੀਂ ਹਨਾ।
ਮੈਂ ਹਾਂ ਹਾਂ ਕੀ ਚਾਹੀਦਾ ਹੁੰਦਾ, ਇਹ ਸਮਝਦਾਰ ਨੇ। ਹਾਂ ਬਿਲਕੁਲ ਬਿਲਕੁਲ।
ਬਾਕੀ ਚਾਚਾ ਤੂੰ ਉਰੋਂ ਵੱਧ ਸ਼ਾਪਿੰਗ ਕਰਦਾ, ਤੈਨੂੰ ਜ਼ਿਆਦਾ ਪਤਾ।
ਹਾਂ ਨਾ ਨਾ ਮੈਂ ਤਾਂ ਵੀ ਬਾਹਰ ਵੀ ਭੇਜਦਾ, ਮੈਂ ਇਹਨੂੰ ਪਤਾ ਹੀ ਆ ਰਾਜ ਨੂੰ, ਆਪਣੇ ਤਾਂ ਕੱਪੜੇ ਬਾਹਰ ਵੀ ਜਾਂਦੇ ਨੇ ਉਰੋਂ ਬਾਈ।
ਹਾਂ ਸਹੀ ਗੱਲ।
ਮੈਂ ਕਹਿੰਦਾ ਚਿੱਬ ਕੱਢ ਦਿੰਦਾ ਭਰਾ ਆਪਣਾ, ਤੁਸੀਂ ਆਓ ਕੇ ਦੇਖੋ ਯਾਰ, ਤੁਹਾਨੂੰ ਨਜ਼ਾਰੇ ਆ।
ਬਾਕੀ ਆਇਆ ਦੁਕਾਨ ਦੀ ਬੌਣੀ ਕਰਾਉਣ ਵਾਲਾ ਵੀ ਇਹੀ ਬੰਦਾ, ਜ਼ਿਆਦਾਤਰ ਬੌਣੀ ਦੁਕਾਨ ਤੇ ਇਹੀ ਕਰਾਉਂਦਾ ਆ ਕੇ। ਜਦੋਂ ਇਹ ਆ ਜਾਂਦਾ ਕਹਿੰਦੇ ਵੀ ਇਹ ਰਾਜ ਦਾ ਤੇ ਇਹ ਕਹਿਣਾ ਵੀ ਚਾਚਾ ਹੈ, ਚਾਚੇ ਦੀ ਸਰਸਵਤੀ ਆ ਜਿਹੜੀ ਉਹ ਬਹੁਤ ਮੰਨਦੀ ਆ, ਵੀ ਜਦੋਂ ਇਹ ਆ ਜਾਂਦਾ ਕਿ ਇੱਥੇ ਬੌਣੀ ਕਰਾਉਣ ਦਾ ਤਾਂ ਸਰਸਵਤੀ ਸਾਰਾ ਦਿਨ ਫਿਰ ਹਨੇਰੀਆਂ ਲਿਆ ਕੇ ਰੱਖਦੀ ਆ ਗਾਹਕਾਂ ਦੀਆਂ।
ਬੋਣੀ ਕਰਾ ਜਾਂਦਾ। ਹਾਂ ਇਹ ਗੱਲ ਆ,
ਬਾਕੀ ਜੇ ਤੁਸੀਂ ਕਿਸੇ ਨੇ ਆਪਣੀ ਦੁਕਾਨ ਤੇ ਸਰਸਵਤੀ ਲਿਆਉਣੀ ਆ ਤਾਂ ਤੁਸੀਂ ਇਹ ਬੰਦੇ ਨਾਲ ਕਨੈਕਟ ਕਰ ਸਕਦੇ ਹੋ।
ਕਨੈਕਟ ਕਰ ਸਕਦੇ ਹੋ ਜੀ।
ਹਾਂ ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਵੀ ਦਿਖਾਉਣੀ ਆ, ਇਹ ਸਾਡੀ ਰੈਡੀ ਹੁੰਦੀ ਆ, ਅਸੀਂ ਇਹਨੂੰ ਨਲਾ ਰਹੇ ਆ, ਹਾਰ ਸ਼ਿੰਗਾਰ ਕਰ ਰਹੇ ਆ, ਨਲਾ ਕੇ ਕੱਪੜੇ ਪਾ ਕੇ ਸਾਰਾ ਕਰਕੇ ਤੁਹਾਨੂੰ ਦਿਖਾਉਣਾ ਫਿਰ ਇੱਕ ਚੀਜ਼ ਹੋਰ।
ਤੇ ਹਾਂ ਤੇ ਬਾਕੀ ਜੁੜੇ ਰਹੋ ਸਾਡੇ ਨਾਲ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਮੇਰਾ ਭਰਾ, ਮਿਹਨਤ ਲੱਗਦੀ ਆ।
ਤੇ ਹਾਂ ਹਾਂ ਬਾਕੀ ਜੇ ਕੋਈ ਸੁਝਾਅ ਦੇਣਾ ਹੁੰਦਾ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ।
ਕਮੈਂਟ 'ਚ ਲਿਖ ਦਿਆ ਕਰੋ, ਅਸੀਂ ਸਾਰਿਆਂ ਨੇ ਦੇਖਦੇ ਆ, ਕੋਈ ਚੱਕਰ ਨਹੀਂ।
ਹਾਂ ਬਾਕੀ ਆਇਆ ਚਾਚਾ ਜੇ ਕੋਈ ਆਪਣੀ ਗਲਤੀ ਆ ਆਪਾਂ ਉਹ ਵੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਉਹ ਸੁਧਰੂ ਤਾਂ ਜੇ ਤੁਸੀਂ ਦੱਸੋਗੇ, ਕਿਉਂਕਿ ਸਾਨੂੰ ਆਪ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਗਲਤੀ ਕਰ ਰਹੇ ਹਾਂ, ਤੁਹਾਡੇ ਦੱਸੇ ਤੇ ਪਤਾ ਲੱਗਣਾ।
ਹੂੰ ਦੱਸੋ ਦੱਸੋ। ਹਾਂ
ਸੋ ਮੈਂ ਕਹਿੰਦਾ ਵੀ ਹਾਂ ਹਾਂ ਗਾਣਾ ਜ਼ਰੂਰ ਗਾ।
ਗਾਣਾ ਗਾਣਾ ਗਾ ਲਈਏ ਇੱਕ ਅੱਧਾ ਵਿੱਚ। ਹੋ ਰੜ ਕੇ ਰੜ ਕੇ ਰੜ ਕੇ ਰੜ ਕੇ ਰੜ ਕੇ ਰੜ ਕੇ ਉਹ ਲੋਕਾਂ ਵਿੱਚ ਈਗੋ ਬੋਲਦੀ, ਉਹ ਲੋਕਾਂ ਵਿੱਚ ਈਗੋ ਬੋਲਦੀ, ਮੇਰੇ ਯਾਰ ਬੋਲਦੇ ਆ ਸਿਰ ਚੜ ਕੇ। ਮਾਰ ਤਾਣ ਪਤਾ ਲੱਗ ਜੂ, ਹੋ ਮਾਰ ਤਾਣ ਪਤਾ ਲੱਗ ਜੂ, ਕਦੇ ਦੇਖ ਲਈ ਬਰੋਬਰ ਅੜ ਕੇ। ਮੈਲਬੌਰਨ ਟੋਰਾਂਟੋ ਤੱਕ ਨਹੀਂ, ਮੈਲਬੌਰਨ ਟੋਰਾਂਟੋ ਤੱਕ ਨਹੀਂ, ਸਾਨੂੰ ਮਾਰਦੇ ਸਲੂਟ ਲੋਕੀ ਖੜ ਕੇ। ਹੇ ਉਹ ਸੰਤਾਲੀਆਂ ਦਨਾਲੀਆਂ ਲਗੌੜ ਰੱਖਦੀ, ਉਹ ਅਸੀਂ ਰਸ਼ੀਅਨ ਟੈਂਕਾਂ ਜਿਹੇ ਯਾਰ ਰੱਖੇ ਨੇ। ਤੇ ਬਾਕੀ ਇਹਦਾ ਕੀੜੇ ਜਾਂ ਮਾਤਾ ਤੁਹਾਨੂੰ ਹੋਰ ਸਰਪ੍ਰਾਈਜ਼ ਦਵਾਂਗੇ, ਇਹ ਬਲੌਗ ਦੇ ਥਰੂ ਹੀ ਸਰਪ੍ਰਾਈਜ਼ ਮਿਲਣੇ ਨੇ, ਸਬਸਕ੍ਰਾਈਬ ਕਰ ਲਓ ਬਸ।
ਇਹ ਮੈਂ ਤੁਹਾਨੂੰ ਇੱਕ ਚੀਜ਼ ਹੋਰ ਵੀ ਦੱਸ ਦਿੰਦਾ ਵੀ ਜਿਹੜਾ ਇਹ ਬੰਦਾ ਨਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਦਾ ਇਹ ਮਗਰ ਮਗਰ ਭੱਜਣਾ, ਇੰਟਰਵਿਊ ਕਰਨ ਲਈ, ਫੋਟੋਆਂ ਖਿਚਾਉਣ ਲਈ, ਦੋ ਮਿੰਟ ਗੱਲ ਕਰਨ ਲਈ, ਕਿਉਂਕਿ ਆਉਣ ਵਾਲੇ ਸਮੇਂ ਦਾ ਸਟਾਰ ਆ ਇਹ ਬੰਦੇ ਨੇ ਧੂੜੇ ਕੱਢ ਦੇਣੀ ਆ ਜਿਹੜੀ ਲਗੜ ਗੁੱਦੀ ਫਿਰਦੀ ਆ ਨਾ ਵਿੱਚ ਗਾਣੇ ਗੁਣੇ ਜੇ ਗਾਉਂਦੀ, ਸਭ ਖੂੰਜੇ ਲਾ ਦੇਣੀਆਂ ਨੇ।
ਉਹ ਨਹੀਂ ਨਹੀਂ ਆਪਾਂ ਉਹ ਨਹੀਂ ਨਹੀਂ ਆਪਾਂ ਆਪਾਂ ਆਪਣੇ ਭਰਾਵਾਂ ਲਈ ਉਹ ਕੱਢਣਾ, ਬਾਕੀ ਬਾਈ ਹੋਣਾ ਜਿਹਨੂੰ ਪਸੰਦ ਲੱਗਾ ਸੁਣ ਹੀ ਲਿਆ ਕਰਨਾ, ਠੀਕ ਨਹੀਂ ਆ।
ਬਸ ਇਹ ਸੱਚਾਈ ਆ ਇਹ।
ਤੇ ਮੇਰਾ ਆਪਣਾ ਮੈਨੇਜਰ ਬਾਈ ਆਹੀ ਆ, ਇਹਨਾਂ ਮੈਂ ਅੱਜ ਬਲੌਗ ਤੇ ਕਹਿਣਾ ਜਦੋਂ ਕੋਈ ਆਪਣਾ ਗਾਇ ਦੀ ਗੱਲਬਾਤ ਹੋ ਗਈ ਆ, ਭਰਾ ਆਪਣੇ ਨਾਲ ਰਹੂਗਾ, ਪਹਿਲਾਂ ਵੀ ਸੀ ਤੇ ਹੁਣ ਵੀ ਰਹੂਗਾ, ਠੀਕ ਆ।
ਹਾਂ, ਮੇਨ ਤਾਂ ਗੱਲ ਆਹ। ਹੂੰ
ਤੇ ਇਹਨੂੰ ਆਪਾਂ ਨਾਲ ਹੀ ਰੱਖਣਾ, ਇਹ ਹੀ ਸਾਰਾ ਕੁਝ ਦੇਖਦਾ ਮੈਨੇਜਰ ਆਪਣਾ ਬਾਈ ਇਹ।
ਹਾਂ,
ਤੇ ਬਾਕੀ ਸਤਿ ਸ੍ਰੀ ਅਕਾਲ ਜੀ, ਅਗਲੇ ਚ ਤੁਹਾਨੂੰ ਦਿਖਾਉਣੇ ਆ
ਇੱਕ ਹੋਰ ਚੀਜ਼ ਜਿਹੜੀ ਦਿਖਾਉਣੀ ਆ।
ਹਾਂ ਸਰਪ੍ਰਾਈਜ਼।
ਓਕੇ, ਲਓ ਜੀ, ਇਹ ਹੈਗਾ ਦੋਰਾਹੇ ਵਾਲਾ ਮੈਕੜੀ ਤੇ ਨਾਲ ਇਹ ਲਾ ਪੰਜਾਬ ਢਾਬਾ, ਤੇ ਆ ਆ ਗਈ ਆਪਣੀ ਕਾਲੀ ਘੋੜੀ। ਤੇ ਹੁਣ ਆਪਾਂ ਇੰਜੋਏ ਕਰਦੇ ਆ ਮੈਕੜੀ ਵਾਲੀ ਕੌਫੀ। ਮੈਂ ਤੇ ਚਾਚਾ ਆਏ ਸੀਗੇ ਜੀ ਮੈਕੜੀ, ਤੇ ਚਾਚਾ ਭਤੀਜਾ ਆਪਣਾ ਚੈਨਲ ਆ ਤੇ ਚਾਚੇ ਹੋਣੀ ਮੇਰੇ ਨਾਲ ਹੁੰਦੇ ਆ। ਸੋ ਚਾਚਾ ਵਿੱਚ ਬੈਠਾ ਗੱਡੀ ਦੇ ਏਸੀ 'ਚ, ਤੇ ਹੁਣ ਆਪਾਂ ਪੀਨੇ ਆ ਕੌਫੀ। ਕਿਵੇਂ ਆ ਚਾਚਾ, ਚਿਲਡਾ ਪੂਰੀ
ਹਾਂ ਹਾਂ ਬੋਲੋ, ਨਿਆਰੇਦਾਰ ਯਾਰ, ਖਿੱਚ ਕੇ ਦੇਖ ਚਿੱਪ ਕੱਢਦੀ ਆ ਪੂਰੀ।
ਐਨ ਐਂਡ
ਅੱਗੇ ਉਹ ਤਾਂ ਉੱਤੋਂ ਢਿੱਲਾ ਹੀ ਆ, ਧਿਆਨ ਨਾਲ ਮਾੜਾ ਜਿਹਾ। ਤੇ ਸਟਾਪ ਆਪਾਂ
ਵੀ ਵਾਲਾ ਕੰਮ ਪੂਰਾ ਚਿਲਡ ਕੀਤਾ ਪਿਆ ਐਨ। ਹੋਰ ਕੋਈ ਚਾਚਾ ਦੋ ਗੱਲਾਂ?
ਦੋ ਗੱਲਾਂ ਯਾਰ ਤੇਰੇ ਨਾਲ ਹੀ ਨੇ ਬਸ, ਨਜ਼ਾਰਾ ਆਇਆ ਪਿਆ।
ਐਨ ਸਿਰਾ ਲੱਗਿਆ ਹੋਇਆ।
ਸਰਾ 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 ਸਰਾ, ਮੈਂ ਕਿਹਾ ਸਰਾ ਸਰਾ ਸਰਾ, ਦੁਨੀਆ ਦਾ ਸਵਾਦ ਆ ਗਿਆ ਮੁੰਡਿਆਂ ਨੂੰ ਕਹਿੰਦੇ।
ਹੂੰ ਮੂੰਹ ਤੇ ਚਾਨਣ ਜਿਹਾ ਨਹੀਂ ਪੈ ਰਿਹਾ, ਇਹ ਬੰਦ ਕਰਤੀ ਤਾਂ ਕਰਕੇ ਆਹ ਖੋਲਦਾ ਮੈਂ। ਹੁਣ ਵਧੀਆ ਚਾਨਣ ਜਿਹਾ ਪੈ ਰਿਹਾ।
ਮਾਵੀ ਕੀ ਕਹਿੰਦਾ ਵੀ ਆਜੋ ਵਾਲਾਂ ਨੂੰ।
ਹੂੰ ਹੂੰ ਹੁਣ ਮਾਵੀ ਕੋਲ ਹੀ ਜਾਣਾ ਆਪਾਂ।
ਇੱਕ ਗੱਲ ਆ, ਦੋਰਾਹੇ ਦੇ ਵਿੱਚ ਨਾ ਮਾਵੀ ਸਿਰਾ ਲਾਉਂਦਾ ਮੇਰੇ ਹਿਸਾਬ ਨਾਲ ਹੈ ਨਹੀਂ ਹੈ ਨਾ ਵੀ ਉਹ ਬੰਦੇ ਕੋ ਹੁਨਰ ਬਹੁਤ ਆ।
ਸਹੀ ਗੱਲ ਆ,
ਦੋਰਾਹੇ ਦੇ ਵਿੱਚ ਮਾਵੀ ਸਲੂਨ, ਸਲੂਨ ਦਾ ਨਾਮ ਮਾਵੀ ਸਲੂਨ ਆ, ਮਾਵੀ ਸਲੂਨ ਆ ਸਿਟੀ ਮਾਲ ਦੇ ਵਿੱਚ।
ਬਿਲਕੁਲ ਬਾਈ, ਮਾਵੀ ਸਲੂਨ ਹੀ ਆਇਆ।
ਸੋ ਉੱਥੋਂ ਇੱਕ ਵਾਰ ਦੇਖਿਓ, ਕਟਵਾ ਕੇ ਟਰਾਈ ਕਰਕੇ ਦੇਖਿਓ ਹਨਾ, ਨਾ ਵਧੀਆ ਲੱਗੇ ਚਲੋ ਫਿਰ ਕਹਿਣਾ ਕੀ ਆ, ਪਰ ਮੇਰੇ ਹਿਸਾਬ ਨਾਲ ਹੋ ਨਹੀਂ ਸਕਦਾ ਵੀ ਪਸੰਦ ਨਾ ਆਵੇ ਹਨਾ।
ਬਿਲਕੁਲ ਬਿਲਕੁਲ, ਆ ਕੇ ਜਾਇਓ। ਲਾ ਕਹਿਣਾ ਹੀ ਨਹੀਂ, ਕਹਿਣਾ ਹੀ ਨਹੀਂ, ਕਹਿਣਾ ਹੀ ਨਹੀਂ।
ਇੱਕ ਨੰਬਰ, ਕਿਉਂਕਿ ਆਪਾਂ ਦੋਰਾਹੇ ਦੇ ਵਿੱਚ ਕੋਈ ਸਲੂਨ ਨਹੀਂ ਛੱਡਿਆ ਹਨਾ, ਸਾਰਿਆਂ ਤੋਂ ਕਟਾ ਕੇ ਦੇਖੇ ਨੇ।
ਹੂੰ ਕੋਈ ਵੀ ਨਹੀਂ। ਹਾਂ ਹਾਂ, ਬਾਕੀ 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 ਗੱਲ ਪਤਾ ਕੀ ਆ, ਆਪਦੀ ਆਪੋ ਆਪਦਾ ਹਰੇਕ ਬੰਦੇ ਦਾ ਟੇਸਟ ਆ, ਠੀਕ ਆ।
ਜੇ ਮੈਂ ਤਾਂ ਇੱਕ ਅੱਧਾ ਰਹਿ ਵੀ ਗਿਆ ਹੋਊ, ਤੂੰ ਤਾਂ ਸਾਰਿਆਂ ਦੀ ਗਿਆ ਚਾਚਾ। ਹੂੰ ਟੇਸਟ ਆ,
ਹੁਣ ਆਪਾਂ ਨੂੰ ਉਹਦਾ ਆਪਾਂ ਨੂੰ ਪਤਾ ਮੇਨ ਚੀਜ਼ ਕਾਹਦੇ ਲਈ ਆ ਹਨਾ, ਆਪਾਂ ਨੂੰ ਮਿਕਸਿੰਗ ਕਰਕੇ ਜਾਂਦੇ ਆ।
ਹਾਂ ਕੋਈ ਕਰੇ ਨਾ, ਹਾਂ
ਹੁਣ ਵਿੱਚ ਬੰਦੇ ਨੂੰ ਸਿੰਪਲ ਕਟਿੰਗ, ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਯਾਰ ਮੈਂ ਕਿਵੇਂ ਸਮਝਾਵਾਂ, ਇਮੇਜਿਨ ਕਰ ਸਕਦਾ, ਆਪਦਾ ਆਪਦਾ ਸਵਾਦ ਆ।
ਸਿੰਪਲ ਗੁੱਡ। ਹਾਂ ਵੀ ਹਰ ਬੰਦੇ ਦਾ ਆਪਣਾ ਆਪਣਾ ਸਵਾਦ ਆ, ਪੰਜੇ ਉਂਗਲੀਆਂ ਇੱਕ ਬਰਾਬਰ ਹੈ ਨਹੀਂ।
ਹਾਂ ਹਾਂ, ਬਸ ਬਸ, ਪਰ ਮਾਂ ਵੀ ਜਾਣੀ ਕਿ ਨਾਰਾਜ਼ ਕਰਕੇ ਨਹੀਂ ਭੇਜੂਗਾ, ਖੁਸ਼ ਹੋ ਕੇ ਜਾਊ।
ਤੇ ਹਾਂ ਆਲ ਰਾਊਂਡਰ ਆ, ਉਹ ਤੋਂ ਜਿਹੋ ਜਿਹਾ ਮਰਜ਼ੀ ਕੁਛ ਕਰਾ ਸਕਦੇ ਆ।
ਹੂੰ
ਮੇਰੇ ਕੱਟ ਜਿਹਾ ਪਤਾ ਹੀ ਉਹਨੇ ਇੱਕ ਆਪਣੇ ਆਪ ਹੀ।
ਬਾਕੀ ਜਾਂਦੇ ਆ ਅਸੀਂ ਹੁਣ ਮਾਵੀ ਦੀ ਚੱਲੇ ਸੀ ਕਟਿੰਗ ਕਰਾਉਣ, ਤੁਹਾਨੂੰ ਜਾ ਕੇ ਉੱਥੇ ਦਿਖਾਉਣੇ ਆ। ਤੇ ਬਾਕੀ ਤੁਸੀਂ ਆ ਕੇ ਜਾਇਓ ਸਾਰੇ ਜਾਣੇ।
ਹਾਂ
ਅਗਲਾ ਭਰਾਵਾ ਸੁੱਤੇ ਉੱਠ ਕੇ ਆ ਗਏ, ਨਾਤੇ ਨਹੀਂ ਧੋਤੇ ਨਹੀਂ ਹੈਗੇ, ਸਿੱਧਾ ਮੈਕ ਵਾਲੀ ਉਹ ਬੀਦੀ ਆ ਗਏ, ਚਾਹ ਵੀ ਨਹੀਂ ਪੀਤੀ ਸਵੇਰ ਦੀ।
ਹਾਂ
ਤੁਹਾਡੇ
ਸਹੀ ਗੱਲ ਆ। ਕੱਪੜੇ ਵੀ ਆ ਗਏ ਸ਼ਾਪਿੰਗ ਕਰਕੇ ਪਾਏ ਨੇ, ਕੱਪੜੇ ਵੀ ਆ ਮਗਰ ਪਏ ਨੇ ਜਿਹੜੇ ਘਰੋਂ ਪਾ ਕੇ ਆਏ ਸੀ,
ਆ ਕੱਪੜੇ ਆ ਪਏ ਨੇ ਮਗਰ, ਇਹ ਕੱਪੜੇ ਵੀ ਉਰੇ ਆ ਕੇ ਪਾਏ ਨੇ ਦੋਰਾਹੇ।
ਉਰੇ ਆ ਕੀ ਤਿਆਰ ਹੋਏ ਆ। ਅੱਛਾ ਇਹਦਾ ਕੰਮ ਫਿਰ ਆਈ ਆ, ਇਹਦਾ ਵੀ ਘਰੋਂ ਵੀ ਨਿਕਲਦਾ, ਇਹ ਨਹੀਂ ਪਤਾ ਇਹਨੇ ਗਾਂ ਜਾ ਕੇ ਜੇ ਕਿਸੇ ਨੇ ਕਹਦਾ ਵੀ ਆਪਾਂ ਵਿਆਹ ਤੇ ਜਾਣਾ, ਇਹਨੇ ਇਹਦੇ ਕੋਟ ਪੈਂਟ ਪਾ ਕੇ ਉੱਥੇ ਬਾਹਰੋਂ ਬਾਹਰ ਹੀ ਨਿਕਲ ਜਾਣਾ।
ਬਾਹਰੋਂ ਬਾਰੀ ਕੋਟ ਪੈਂਟ ਲੈ, ਸਾਡੇ ਕੋਟ ਪੈਂਟ ਗਿਰ ਵੀ ਜਾਂਦੇ ਨੇ। ਸਾਡਾ ਭਰਾ ਖਰਚਾ ਉਹਦਾ ਪੈਂਟ ਕੋਟ ਹੀ ਗਿਰ ਗਿਆ, ਵਿਆਹ ਗਏ ਸੀ ਅਸੀਂ ਹਰਿਆਣੇ।
ਪੈਂਟ ਕੋਟ ਹੀ ਕੱਢ ਕੇ ਲੈ ਗਿਆ ਕੋਈ।
ਤੁਸੀਂ ਐ ਹਿਸਾਬ ਲਾਓ, ਅਸੀਂ ਬਾਈ ਹਰਿਆਣੇ ਵਿਆਹ ਗਏ, ਠੀਕ ਆ, ਚਲੇ ਗਏ ਰਾਤ ਨੂੰ, ਚੱਲ ਉੱਥੇ ਹਨਾ ਭੰਗੜਾ ਭੰਗੜਾ ਜੋ ਵੀ ਖਾਧਾ ਪੀਤਾ ਚਲੀ ਗਿਆ ਸਿਸਟਮ।
ਹੂੰ
ਅਸੀਂ ਕਿਹਾ ਚਲੋ, ਬੰਦੇ ਕਹਿੰਦੇ ਬਾਈ ਪੈ ਜਾਓ, ਤੁਹਾਡੇ ਕਮਰੇ ਉੱਧਰ ਹੈਗੇ ਨੇ।
ਹਾਂ
ਅਸੀਂ ਕਿਹਾ ਚੱਲ ਕੱਪੜੇ ਕੱਢ ਲਈਏ ਵੀ ਸਵੇਰੇ ਹਨਾ ਪੌਣੇ ਪੂਣੇ ਹੋਣਗੇ, ਸਾਰਿਆਂ ਨੇ ਕੱਢ ਲਏ ਬਈ।
ਹੂੰ
ਅਸੀਂ ਕੱਪੜੇ ਖਰਚੇ ਨੇ ਵੀ ਪੈਂਟ ਕੋਟ ਕੱਢ ਲਿਆ, ਵਿੱਚ ਸੀ ਪੈਂਟ ਕੋਟ। ਉਹ ਕਹਿੰਦਾ ਚੱਲ ਮੈਂ ਹੁਣ ਅੰਦਰ ਕਿੱਥੇ ਰੱਖੂੰਗਾ, ਵੀ ਡਿੱਗੀ ਜੀ ਪਾ ਰੱਖ ਦਿੰਨੇ ਆ, ਵੀ ਮੈਂ ਸਵੇਰੇ ਚੱਕ ਲੂੰ।
ਟਿੱਕੀ ਜਾ। ਹੂੰ
ਸਵੇਰੇ ਭਾਈ ਅਸੀਂ ਸਾਰੇ ਤਿਆਰ ਹੋ ਗਏ, ਮੈਂ ਸੀ, ਇਹ ਸੀ, ਸਾਡਾ ਭਰਾ ਉਹਦਾ ਮਾਂ ਉਹ ਸੀ। ਬਈ ਖਰਚਾ ਕਹਿੰਦਾ ਮੈਂ ਪੈਂਟ ਕੋਟ ਕੱਢ ਲਿਆ। ਮੈਂ ਉਹ ਯਾਰ ਗਿਆ ਵੀ ਉਹਨੇ ਗਾਹ ਪਾ ਲਿਆ। ਉਹ ਕਹਿੰਦਾ ਮੇਰਾ ਪੈਂਟ ਕੋਟ ਨਹੀਂ, ਡਿੱਗੀ ਚੋਂ ਪੈਂਟ ਕੋਟ ਗਾਇਬ, ਸਾਲੀ ਜਰਾਬ ਤੱਕ ਗਾਇਬ ਨਹੀਂ ਹੋਈ, ਪੈਂਟ ਕੋਟ ਗਾਇਬ ਹੋ ਗਿਆ ਉਹਦਾ।
ਹਾਂ
ਕਮਾਲ ਦੀ ਗੱਲ ਆ
ਸਹੀ ਗੱਲ ਆ ਨਾ, ਹੈਰਾਨੀ ਦੀ ਗੱਲ। ਕਹਿੰਦੇ ਇੱਕ ਚੀਜ਼ ਹੋਰ ਦੇਖ ਵੀ ਪੈਂਟ ਕੋਟ ਆਪਾਂ ਜ਼ਿਆਦਾ ਕਹਿੰਦੇ ਆ ਦੇਖਦੇ ਵੀ ਫਿਟਿੰਗ ਵਾਲਾ ਹੁੰਦਾ, ਹਰੇਕ ਬੰਦੇ ਦਾ ਕੋਟ ਪੈਂਟ ਆਉਂਦਾ ਨਹੀਂ ਕਿਸੇ ਦੇ।
ਨਾ। ਹਾਂ ਹਾਂ, ਮੈਂ ਹੈਰਾਨ ਆ ਵੀ ਪੈਂਟ ਕੋਟ ਕਿਸੇ ਨੇ ਚੋਰੀ ਕਰਕੇ ਲੈਣਾ ਕੀ ਆ, ਹਰੇਕ ਦੀ ਆਪੋ ਆਪਦੀ ਫੀਟਿੰਗ ਆ।
ਲੋਅਰ ਹੁੰਦਾ, ਪੈਂਟ ਹੁੰਦੀ, ਸ਼ਰਟ ਹੁੰਦੀ, ਟੀ-ਸ਼ਰਟ ਹੁੰਦੀ, ਕੋਈ ਵੀ ਕੱਪੜਾ ਹੁੰਦਾ ਮੰਨ ਲੈਂਦੇ ਵੀ ਅਗਲੇ ਦੇ ਆ ਜਾਊਗਾ, ਪੈਂਟ ਕੋਟ ਨਹੀਂ ਆ ਸਕਦਾ।
ਤੇ ਤੇ ਉਹੀ ਤਾਂ ਗੱਲ ਆ। ਤੇ ਉਦੋਂ ਬਾਅਦ ਐ ਹਿਸਾਬ ਲਾਓ ਵੀ ਐਵੇਂ ਨਹੀਂ ਕਹਿ ਸਕਦੇ ਵੀ ਡਿੱਗੀ ਜਾਂ ਮਤਲਬ ਕਿ ਲੌਕ ਟੁੱਟਿਆ ਹੋਇਆ, ਕੁਛ ਨਹੀਂ, ਕੋਈ ਚੱਕਰ ਨਹੀਂ। ਹਾਂ, ਇੱਕ ਜ਼ਰੂਰ ਇੱਕ ਗੱਲ ਜ਼ਰੂਰ ਹੋਈ ਆ, ਸਾਡੀ ਉਹ ਗੱਡੀ ਦਾ ਲੈਂਸਰ ਦੀ ਆ, ਉੱਤੋਂ ਕੋਈ ਟੀਨੇ ਹੀ ਪੱਟ ਕੇ ਲੈ ਗਿਆ, ਦੱਸ ਉਹ ਕੀ, ਉਹ ਸਮਝ ਨਹੀਂ ਆਉਂਦੀ ਯਾਰ।
ਹਾਂ ਟੀਨਾ
ਉਹ ਵਿਆਹ ਦੀ ਸਾਡੇ ਯਾਦ ਹੀ ਰਹੂ।
ਟੀਨੇ ਹੀ ਵੱਟ ਕੇ ਲੈ ਗਿਆ ਕੋਈ।
ਉਹ ਸਾਰਾ ਵਿਆਹ ਗਰਚੇ ਨੇ ਫਿਰ ਕੁੜਤਾ ਪਜਾਮਾ ਪਾ ਕੇ ਅਟੈਂਡ ਕੀਤਾ,
ਗਰਚਾ ਗੁੱਸੇ ਹੋ ਗਿਆ ਭਾਈ, ਫਿਰ ਗਰਚਾ ਮਨਾਇਆ ਅਸੀਂ।
ਗਰਚਾ ਮਨਾਇਆ। ਮੈਂ ਕਹਿੰਦਾ ਬਹੁਤ ਔਖਾ ਮਨਾਉਣਾ ਭਰਾਵਾ ਉਹ, ਹਜੇ ਕਿਸੇ ਦਾ ਜੇ ਪ੍ਰਾਹੁਣਾ ਰੁੱਸ ਜਾਵੇ ਉਹ ਵੀ ਸੌਖਾ ਮੰਨ ਜਾਂਦਾ, ਗਰਚਾ ਸੌਖਾ ਨਹੀਂ ਮੰਨ,
ਹਾਂ ਗਰਚੇ ਤੈਨੂੰ ਇਹੀ ਗੱਲ ਕਹਿੰਦੇ ਆ ਭਰਾ, ਜੇ ਵੀਡੀਓ ਦੇਖੇਗਾ ਸੌਖਾ ਮੰਨ ਜਾ ਕਰ, ਤੂੰ ਬਹੁਤ ਔਖਾ ਮੰਨਿਆ। ਵਿਆਹ 'ਚ ਸਾਨੂੰ ਪਤਾ ਅਸੀਂ ਬਸ ਰੱਬ ਹੀ ਜਾਣਦਾ।
ਗਰਚਾ ਔਖਾ ਵਾ।
ਤਾਂ ਹੀ ਅਸੀਂ ਸਾਡੇ ਭਰਾ ਘਰ ਚ ਨੂੰ ਗੁੱਸੇ ਨਹੀਂ ਹੋਣ ਦਿੰਦੇ।
ਹੂੰ ਸਹੀ ਗੱਲ ਆ।
ਤੇ ਬਾਕੀ ਜੁੜੇ ਰਿਹਾ ਕਰੋ ਮੇਰਾ ਭਰਾ। ਹੁਣ ਤੁਹਾਨੂੰ ਮਾਵੀ ਦੇ ਚੱਲੇ ਆ, ਦਿਖਾਉਣੇ ਆ ਜਲਵਾ ਜਾ ਕੇ, ਠੀਕ ਆ? ਤੇ ਬਾਕੀ ਕਰਦੇ ਭਤੀਜ ਓਕੇ।
ਹਾਂ, ਹੁਣ ਆਪਾਂ ਚੱਲਦੇ ਆ ਮਾਵੀ ਦੇ।
ਹਾਂ,
ਚਲੋ ਠੀਕ ਆ ਜੀ।
ਆ ਜਾ ਯਾਰ,
ਲਓ ਜੀ, ਆਪਾਂ ਪਹੁੰਚ ਚੁੱਕੇ ਆ ਸੀਡੀ ਮਾਲ ਤੇ। ਹੁਣ ਆਪਾਂ ਚੱਲਦੇ ਆ ਮਾਵੀ ਦੇ ਸਲੂਨ। ਚੱਲੀਏ ਚਾਚਾ?
ਆਜੋ ਜੀ ਆਜੋ ਬਾਈ, ਜੁੜੇ ਰਹੋ ਬਾਈ।
ਚਲੋ ਯਾਰ।
ਉਹਨਾਂ ਨੂੰ ਕਾ ਦਿਖਾਉਣਾ
ਆ ਆਪਣੇ ਸੀਡੀ ਮਾਲ, ਸੀਡੀ ਮਾਲ ਦੇ ਅੰਦਰ ਜਾ ਕੇ ਬਾਏ ਬਾਏ। ਜਿਮ ਵੀ ਬਣੀ ਹੋਈ ਆ ਇੱਥੇ ਬਹੁਤ ਵਧੀਆ।
ਵੀ ਆਇਓ ਬਾਈ, ਜਿਹਨੇ ਟੈਟੂ ਟੂਟੂ ਬਣਵਾਉਣਾ ਜੱਸ ਕੋਲ ਆ ਜਿਓ। ਉਹੀ ਆ, ਦਿਖਾ ਦੇ ਭਤੀਜ ਇੱਧਰ।
ਕਿਹੜੀ? ਹਾਂ, ਉਹ ਅੱਗੇ ਆ ਗਈ ਨਾ, ਵਧੀਆ ਟੈਟੂ ਬਣਾਉਂਦਾ ਜੱਸ।
ਹਾਂ, ਆਪਾਂ ਬਣ ਆਪਾਂ ਬਣਵਾਉਣਾ ਬਲੌਗ।
ਹਾਂ, ਆਪਾਂ ਮੈਂ ਵੀ ਕਵਰ ਕਰਵਾਉਣਾ, ਬਾਂਹ ਤੇ ਬਣਿਆ ਹੋਇਆ ਰਹਿੰਦਾ ਹਜੇ। ਵਧੀਆ ਮਾਰਕੀਟ ਬਣ ਗਈ ਉਰੇ।
ਹੂੰ
ਆ ਆ ਗਿਆ, ਨਹੀਂ ਉਹ ਅਗਲਾ, ਉਹ ਆ ਗਿਆ ਆਪਣਾ ਭਰਾ ਜੱਸ।
ਯਾ ਦੇਖਣਾ ਹੈਗਾ ਤੋਂ
ਜੱਸ ਟੈਟੂ, ਵਧੀਆ ਟੈਟੂ ਬਣਾਉਂਦਾ ਜੱਸ
ਬਲੌਗ
ਹੈਗਾ। ਇਹ ਆਈ ਆਪਣੇ ਭਰਾ ਦੀ ਦੁਕਾਨ ਜੱਸ ਦੀ।
ਅੱਜ ਆਉਣੇ ਆ, ਘਰ ਚ ਆ ਜੇ ਦਿਖਾ ਦੇ ਮਾਵੀ ਨੂੰ
ਆ ਆ ਗਿਆ ਜੀ ਮਾਵੀ ਸਲੂਨ। ਮਾਵੀ ਤੋਂ ਵੀ ਕਰਵਾ ਦਈਏ ਚਾ ਸਬਸਕ੍ਰਾਈਬ ਮਾਵੀ ਤੋਂ।
ਹੈ। ਮਾਵੀ ਨੇ ਕਰਾ ਦਿੰਦੇ ਆ ਮਾਵੀ ਤੋਂ ਅਸੀਂ ਆ ਬੈਠਾ ਪੂਰੀ ਮਾਵੀ।
ਇਹ ਮਾਵੀ ਦਾ ਸਲੂਨ ਆ ਜੀ,
ਮਾਵੀ ਆ ਮੁੰਡਾ ਬਲੌਗ ਪਾਉਂਦਾ।
ਮਾਵੀ ਸਲੂਨ। ਚਾਚਾ ਕੀ ਕਰਨ ਲੱਗ ਗਿਆ ਤੂੰ?
ਹਾਂਜੀ, ਉਹ ਨਹੀਂ, ਮੈਂ ਮਾੜੀ ਜਿਹੀ ਸਫਾਈ ਕਰਦਾ ਸੀ, ਕੱਲ ਖਾਜ ਹੁੰਦੀ ਆ।
ਸਫਾਈ ਲੱਗ ਗਿਆ ਕਰਨ।
ਹਾਂ, ਦਿਖਾ ਦੇ ਸਾਰਾ ਸਲੂਨ ਮਾਵੀ ਦਾ ਸਟਾਰਟ।
ਕੀ ਕਹਿੰਦਾ ਚਾਚਾ ਮਾਵੀ ਵੇ ਕਿੰਨਾ ਕੁ ਟਾਈਮ ਲੱਗੂ ਹੁਣ?
ਮਾਵੀ ਕਹਿੰਦਾ ਬਸ ਬੈਠੋ ਪੰਜ ਦਸ ਮਿੰਟ, ਓਕੇ ਆ ਰਿਪੋਰਟ ਓਕੇ ਕਰ ਦੇਣੀ ਆ। ਤੇ ਬਾਕੀ ਬਾਈ ਉਹਨਾਂ ਨੂੰ ਬਾਅਦੋਂ ਆਪਣਾ ਮਾਵੀ ਦੀ ਉਹ ਪਾਉਣੇ ਆ, ਦਿਖਾ ਦੀ ਸਾਰੇ ਜਣੇ ਆ ਜਾਣ, ਆ ਆ ਕੇ ਜਾਣ, ਵੇਟ ਕਰਕੇ ਜਾਣ। ਤੇ ਬਾਕੀ ਪੂਰਾ ਨਜ਼ਾਰਾ ਆ, ਓਕੇ ਰਿਪੋਰਟਾਂ ਨੇ।
ਹੂੰ
ਤੇ ਬਾਕੀ ਭਤੀਜੇ ਤੁਹਾਨੂੰ ਦੱਸ ਦੂਗਾ ਹੋਰ ਗੱਲਬਾਤ ਗੱਲਬਾਤ ਸਿਰਾ ਲੱਗੀ ਹੋਈ ਆ।
ਗੱਲਬਾਤ ਸਿਰੇ ਲੱਗੀ ਹੋਈ ਆ ਜਮਾ?
ਤੇ ਮੈਨੂੰ ਮੜੀਆਂ ਗੱਲਾਂ ਘੱਟ ਹੀ ਆਉਂਦੀਆਂ ਨੇ, ਮੈਂ ਮੜਾ ਸੀਰੀਅਸ ਸਾਹਿਬ ਟਾਈਪ ਬੰਦਾ।
ਨਹੀਂ ਨਹੀਂ, ਘੱਟ ਨਹੀਂ ਹੋਈਆਂ ਗੱਲਾਂ ਤੈਨੂੰ, ਗੱਲਾਂ ਤੈਨੂੰ ਪੂਰੀਆਂ ਆਉਂਦੀਆਂ ਨੇ।
ਨਹੀਂ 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 ਨਹੀਂ,
ਬਾਕੀ
ਲੰਡੇ ਵਾਲਾ ਗੱਗੀ।
ਹਾਂ, ਆਪਾਂ ਤਾਂ ਇਹੀ ਕਹਿੰਦੇ ਆ ਵੀ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ।
ਛੱਤੀ ਸੌ ਵਾਲਾ। ਹਾਂ ਬਾਈ ਯਾਰ,
ਜੇ ਉਹਦੇ ਵਿੱਚ ਕੋਈ ਗਲਤੀ ਲੱਗਦੀ ਹੁੰਦੀ ਆ ਤਾਂ ਉਹਨੂੰ ਕਮੈਂਟ ਕਰਕੇ ਦੱਸ ਦਿਆ ਕਰੋ।
ਲਾਈਕ ਸ਼ੇਅਰ
ਤੇ
ਨਹੀਂ ਆਪ ਹੀ ਕਰ ਦਿੰਦੇ ਨੇ ਯਾਰ ਦੱਸਿਆ ਆਪਣੇ ਜਿਹੜੇ ਵਿਊਅਰ ਨੇ ਬਹੁਤ ਸਾਊ ਬੰਦੇ ਨੇ, ਸਾਰੀ ਸਮਝਦਾਰ ਨੇ, ਆਪ ਹੀ ਦੱਸ ਦਿੰਦੇ ਨੇ ਉਹ ਵੀ ਹਾਂ ਵੀ ਆਹ ਗੱਲਬਾਤ ਆ ਭਾਈ, ਆ ਚੱਕ ਦੋ ਕੰਮ।
ਹਾਂ
ਤੇ ਬਾਕੀ ਉਹ ਆ ਗਿਆ ਸਾਡਾ ਭਰਾ, ਉਹ ਅੱਤ ਕਰਾਉਂਦਾ ਵੀਡੀਓ ਸ਼ੂਟ, ਇਹ ਐਡਿਟ ਸਾਰੀ ਇਹੀ ਕਰਦਾ ਇਹ।
ਚਾਚਾ, ਗੱਲ ਆਏ ਆ ਮਾਵੀ ਦੀਆਂ ਵੀਡੀਓ
ਹਾਂ ਹਾਂ ਐਡੀਟਰ ਆ ਭਾਈ ਆਪਣਾ, ਸਿਖਾ ਇਹਨੂੰ, ਇਹਨੂੰ ਸਿਖਾ ਦੀ, ਠੀਕ ਆ, ਇਹਨੂੰ ਸਿਖਾ ਦੀ।
ਆ ਇੱਧਰ ਫਿਰ ਦਹਾ ਮਾੜਾ ਜਿਹਾ।
ਆ ਜਾ, ਇਹ ਮੁੰਡਾ ਬਲੌਗ ਪਾਉਣ ਲੱਗਿਆ ਬੜਾ, ਦੱਸ ਇਹਨੂੰ ਚਾਰ ਗੱਲਾਂ। ਬਹਿ ਜਾ ਬਹਿ ਜਾ।
ਆ ਆ ਮੁੰਡਾ ਜਿਹੜਾ ਇਹ ਮਾਵੀ ਦੇ ਪੇਜ ਤੇ ਸਾਰੀਆਂ ਵੀਡੀਓਆਂ ਇਹ ਐਡਿਟ ਕਰਕੇ ਪਾਉਂਦਾ।
ਇਹ ਇਹ ਮੁੰਡਾ ਜੋ ਹਨਾ ਮਾਵੀ ਦੀ ਕਰਨ ਲੱਗਿਆ ਹੋਇਆ ਤਿਆਰ। ਇਹ ਆਪਣਾ ਭਰਾ, ਮੈਂ ਕਹਿੰਦਾ ਚਿੱਪ ਕੱਢ ਦਿੰਦਾ ਵੀਡੀਓ ਦੇ ਯਾਰ। ਤੁਸੀਂ ਆਈਡੀ ਤੇ ਇਹਦੇ ਤੇ ਚਾਹੇ ਸਰਚ ਮਾਰ ਲਓ, ਝੂਠ ਲਾਦਾ ਕੀ ਆਈਡੀ ਆ ਯਾਰ, ਮਨੀ ਮਾਵੀ, ਜਾ ਕੇ ਚੈੱਕ ਕਰ ਲਿਓ ਇੱਕ ਵਾਰ।
ਹਾਂ ਹੂੰ ਜਿੰਨੀਆਂ ਵੀਡੀਓ ਐਡਿਟ ਪਾਈਆਂ ਹੋਈਆਂ ਨੇ ਸਾਰੀਆਂ ਇਹਦੀਆਂ ਐਡਿਟ ਨੇ, ਬਹੁਤ ਵੱਡਾ ਐਡੀਟਰ ਆ ਇਹ। ਅਸੀਂ ਇਹੀ ਕਹਿੰਦੇ ਆ ਵੀ ਜੇ ਕੋਈ ਬੰਬੇ ਤੋਂ ਆਪਣੇ ਕੋਈ ਵੀ ਪ੍ਰੋਡਿਊਸਰ ਜਾਂ ਡਾਇਰੈਕਟਰ ਵੀਡੀਓ ਸਾਡੀ ਦੇਖਦਾ ਤਾਂ ਉਹ ਆਹ ਬੰਦੇ ਨਾਲ ਸੰਪਰਕ ਕਰ ਸਕਦਾ, ਕਿਉਂਕਿ ਇਹ ਬੰਦਾ ਹਾਲੀਵੁੱਡ ਦਾ ਇੱਕ ਬਹੁਤ ਵੱਡਾ ਪ੍ਰੋਜੈਕਟ ਆਉਣ ਲੱਗਿਆ ਜਿਹੜਾ ਜਿਹਦੇ ਵਿੱਚ ਇਹ ਮੁੰਡੇ ਨੇ ਕੰਮ ਕਰਿਆ।
ਤੁਹਾਡੀ ਭੈਣ
ਸੋ ਤੁਸੀਂ ਸਾਰੇ ਜਣੇ ਦੇਖਿਓ ਉਹਦੇ ਵਿੱਚ ਕੀ ਆ ਵੀ ਇਹ ਬੰਦੇ ਦੀ ਇੱਕ ਛੋਟੀ ਜਿਹੀ ਫਾਈਟ ਦਾ ਰੋਲ ਆ ਦੋ ਕੁ ਮਿੰਟ ਦਾ, ਜਿਹਦੇ ਵਿੱਚ ਇਹ ਰਿੰਗ ਦੇ ਵਿੱਚ ਰੌਕ ਦੇ ਨਾਲ ਫਾਈਟ ਕਰਦਾ ਤੁਹਾਨੂੰ ਦਿਖਾਈ ਦਿਖਾਈ ਦੇਊਗਾ।
ਤੇ ਮੇਰਾ ਭਰਾ ਤੁਹਾਡੀ ਇੱਕ ਹੋਰ
ਧੂਮਾਂ ਹੀ ਪਾ ਦੇਣੀਆਂ ਨੇ ਇਹਨੇ। ਕਹਿੰਦੇ ਉਹ ਕਿਹੜਾ ਜਿਹੜਾ ਇੱਕ ਛੋਟਾ ਜਿਹਾ ਬਚੀ ਜਿਹਾ ਸੀ, ਉਹਦੇ ਵਿੱਚ ਹੀ ਘੁੰਮ ਕੇ ਜੇ ਮਾਰਦਾ ਹੁੰਦਾ ਸੀ।
ਰੂਮਰ ਸਟੂਡੀਓ
ਹਾਂ, ਰੈਮਸਟੀਰੀਓ। ਹੋ ਸਕਦਾ ਮੈਂ ਸਹੀ ਪ੍ਰੋਨਾਂਸ ਨਾ ਕਰ ਰਿਹਾ ਹਾਂ ਨਾ, ਕਿਉਂਕਿ ਸਾਡੀ ਪਿੰਡਾਂ ਵਾਲਿਆਂ ਦੀ ਭਾਸ਼ਾ ਥੋੜ੍ਹੀ ਇਹੋ ਜਿਹੀ ਹੁੰਦੀ ਆ, ਕਿਸੇ ਲਈ ਕੁਝ ਵੀ ਹੋ ਸਕਦਾ।
ਹੋਰ
ਸਾਡੇ ਪਿੰਡਾਂ ਵਾਲਿਆਂ ਲਈ ਉਹ ਰੈਮ ਸਟੀਰੀਓ ਹੀ ਆ, ਹੋ ਸਕਦਾ ਸਹੀ ਵੀ ਹੋਵੇ।
ਜਿਵੇਂ ਉਹ ਇੱਕ ਆਪਣੀ ਭੈਣ ਇੰਸਟਾ ਤੇ ਖਾਸੀ ਫੇਮਸ ਆ, ਗਾਇਸ ਵੀਰੇ, ਗਾਇਸ ਵੀਰੇ ਪਾਣੀ ਪੀ ਲੋ।
ਹੂੰ ਹਾਂ, ਜੇ ਕਿਸੇ ਨੇ ਪਾਣੀ ਪੀਣਾ ਤਾਂ ਉਹ ਪੀ ਸਕਦਾ। ਤੇ
ਬਾਕੀ ਜੈ ਜੈਕਾਰ, ਓਕੇ ਰਿਪੋਰਟ ਆ। ਤੁਹਾਨੂੰ ਕਟਿੰਗ ਕਰਾਉਣ ਤੋਂ ਹੁਣ ਸਾਡੇ ਹੁਲੀਏ ਦੇਖ ਲਓ, ਮਾੜਾ ਚੈੱਕ ਕਰ ਲਿਓ ਬਾਅਦ ਚੋਂ ਵੀ, ਠੀਕ ਆ।
ਹਾਂ, ਬਾਅਦ ਚ ਵੀ ਚੈੱਕ ਕਰਾਂ, ਤੁਹਾਨੂੰ ਕਟਿੰਗ ਕਰਨ ਤੋਂ ਬਾਅਦ ਵੀ ਦਿਖਾਉਣਾ।
ਫਿਰ ਉਸ ਤੋਂ ਬਾਅਦ ਤੁਹਾਨੂੰ ਕਹਿਣ ਦੀ ਲੋੜ ਨਹੀਂ, ਆਪੇ ਤੁਸੀਂ ਆ ਜਾਣਾ ਵੀ ਬਾਈ ਆਹ ਮਾੜੇ ਬੰਦੇ ਇੰਨੇ ਸੋਹਣੇ ਬਣ ਕੇ ਮਾਵੀ ਕੋਲ ਜਾ ਕੇ ਵੀ ਕੀ ਕੀ ਕਹਿ ਜਾਂ ਕਹਿਰ ਕਰਦਾ ਹੋਊਗਾ।
ਹੂੰ ਯਾ
ਇਹ ਬਲੌਗ ਮੈਂ ਕਹਿੰਦਾ ਬਸ ਵੀ ਮਾਵੀ ਤੇ ਹੀ ਯਾਰ ਆ ਬਸ। ਹਾਂ
ਹਾਂ, ਮਾਵੀ ਆਪਣਾ ਭਰਾ, ਆਪਾਂ ਕਿਹੜਾ ਕੋਈ ਐਡ ਕਰਦੇ ਆ ਜਾਂ ਕੁਝ ਹੋਰ ਆ, ਸਿਰਫ ਮਾਵੀ ਨਾਲ ਪਿਆਰ ਆ ਤਾਂ ਕਰਕੇ ਕਹਿੰਦੇ ਆ ਵੀ ਜਿਹੜੇ ਥੋੜੇ ਜਿਹੇ ਦਾਲ 'ਚ ਨੂਣ ਵੀ ਨਹੀਂ ਹੈਗਾ, ਜਿਹੜੇ ਗਿਣਵੇਂ ਚੁਣਵੇਂ ਬੰਦੇ ਸਾਨੂੰ ਦੇਖਦੇ ਆ, ਅਸੀਂ ਕਹਿੰਦੇ ਆ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਦੇਖੋ, ਵਾਲ ਕਟਾ ਕੇ ਦੇਖੋ। ਅਸੀਂ ਸਿਰਫ ਤੁਹਾਡੇ ਫਾਇਦੇ ਲਈ ਦੱਸ ਰਹੇ ਹਾਂ। ਮਾਵੀ ਸਾਡਾ ਭਰਾ, ਅਸੀਂ ਕੋਈ ਪੈਸੇ ਲੈ ਕੇ ਦੂਏ ਲੋਟ ਵੀਡੀਓ ਨਹੀਂ ਪਾ ਰਹੇ, ਨਾ ਸਾਡਾ ਚੈਨਲ ਨੇ ਨਹੀਂ ਗਰੋਥ ਕਰੀ ਆ ਵੀ ਆਪਾਂ ਕਿਸੇ ਤੋਂ ਪੈਸੇ ਲਈਏ, ਹਨਾ ਚਾਚਾ?
ਆਪਾਂ ਦਾ ਗਰੋਥ ਕਰ ਲਈ ਤਾਂ ਵੀ ਨਹੀਂ ਲੈਣੇ, ਕਿਉਂਕਿ ਪੈਸੇ ਦਾ ਆਪਾਂ ਨੂੰ ਕੋਈ ਚੱਕਰ ਨਹੀਂ
ਤਾਂ ਵੀ ਨਹੀਂ ਲੈਣੇ। ਹਾਂ, ਜਿਹਦੇ ਨਾਲ ਪਿਆਰ ਆ ਭਾਈਆਂ ਨਾਲ ਆਪਾਂ ਦੂਜੇ ਲੋਟ ਚੱਲਾਂਗੇ। ਜੇ ਪ੍ਰਮਾਤਮਾ ਨੇ ਸੁਣ ਲਈ, ਚੱਲ ਵੀ ਗਏ ਤਾਂ ਵੀ ਆਪਾਂ ਦੂਏ ਲੋਟ ਚੱਲਾਂਗੇ, ਕਿਉਂਕਿ ਆਪਾਂ ਚੈਨਲ ਵੀ ਕੋਈ ਪੈਸੇ ਦੇ ਲਾਲਚ ਨੂੰ ਨਹੀਂ ਬਣਾਇਆ ਚਾਚਾ, ਇਹ ਤਾਂ ਸਿਰਫ ਇੱਕ ਆਪਾਂ ਟਾਈਮ ਪਾਸ ਲਈ ਬਣਾਇਆ, ਆਪਣੇ ਫਨ ਜਾਣ ਲਈ।
ਟਾਈਮ ਪਾਸ ਨਹੀਂ, ਆਪਦੇ ਸਵਾਦ ਨੂੰ। ਉਹਦੇ ਕੋ ਪਤਾ ਨਹੀਂ ਕਿਹਨੇ ਕਿੱਥੇ ਚਲੇ ਜਾਣਾ, ਬਾਅਦ ਯਾਦਾਂ ਦੇ ਰਹਿ ਜਾਂਦੇ, ਬੰਦਾ ਕਹਿੰਦਾ ਵੀ ਆਹ ਕਿਉਂ ਕਰਦੇ ਹੁੰਦੇ ਸੀ ਯਾਰ, ਹਨਾ।
ਹੂੰ ਹਾਂ,
ਤੇ ਬਾਕੀ ਬਾਕੀ ਓਕੇ ਰਿਪੋਰਟ, ਬਾਕੀ ਹੁਣ ਹੁਣ ਦਿਖਾਉਣੇ ਆ ਅੱਗੇ।
ਵਾਲ ਵੂਲ ਸੈੱਟ ਕਰਾਉਣੇ ਆ। ਇੱਧਰ ਗਿੱਚੀ ਮੇਰੀ ਹੰਸ ਰਾਜ ਹੰਸ ਵਾਂਗ ਹੋਈ ਪਈ ਆ ਮੋਟੀ ਜੀ।
ਇੱਧਰ ਮੈਨੂੰ ਐ ਲੱਗਦਾ ਜਿਵੇਂ ਜੇਲ੍ਹ ਚੋਂ ਰਿਹਾਈ ਮਿਲੀ ਹੁੰਦੀ ਆ ਵੀ ਅੱਜ ਸਿੱਧੇ ਹੀ ਆਇਆ।
ਹਾਂ, ਤੇ ਬਾਕੀ ਆਪਾਂ ਵਾਲ ਕਟਿੰਗ ਕਰਾਉਣ ਤੋਂ ਬਾਅਦ ਜਿਹੜੇ ਆਪਣੇ ਦਰਸ਼ਕ ਨੇ, ਆਪਣੇ ਭਰਾ ਭੈਣਾਂ, ਆਪਣੀਆਂ ਮਾਤਾਵਾਂ, ਜੇ ਕੋਈ ਵੀ ਵੀਡੀਓ ਦੇਖਦਾ, ਸੋ ਵੀਡੀਓ ਦੇ ਵਿੱਚ ਕਈ ਵਾਰ ਛੋਟੀ ਮੋਟੀ ਗਾਲ ਨਿਕਲ ਜਾਂਦੀ ਆ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ ਜੀ।
ਹੋਰ ਯਾਰ ਹਾਂਜੀ ਹਾਂਜੀ,
ਸੋ ਸਾਡੀਆਂ ਵੀਡੀਓ
ਨਾ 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 ਨਾ, ਗਾਲ ਨਹੀਂ ਕੱਢਣੀ, ਬਾਕੀ ਹੁੰਦਾ ਹੋ ਜਾਵੇ, ਗਾਲ ਨਹੀਂ ਕੱਢਣੀ।
ਹਾਂ
ਓਕੇ।
ਓਕੇ। ਸੁਣ ਲਓ ਜੀ, ਵਾਲ ਆਪਾਂ ਕਟਾ ਲਏ ਨੇ। ਮਾਵੀ ਨੇ ਨਵਾਂ ਜਿਹਾ ਸਟਾਈਲ ਪਾਇਆ, ਕਹਿੰਦਾ ਲੁੱਕ ਚੇਂਜ ਕਰਨੀ ਹੈ ਐਤਕੀ। ਸੋ ਪਹਿਲੀ ਵਾਰ ਰੱਖੇ ਨੇ, ਦੱਸਿਓ ਜ਼ਰੂਰ ਕਿਵੇਂ ਲੱਗਦੇ ਆ। ਊਂ ਤਾਂ ਖੜੀ ਰੱਖ ਦਿੰਦੇ ਆ ਵਾਲ, ਐਤਕੀ ਲੁੱਕ ਜੀ ਚੇਂਜ ਕਰਤੀ, ਵਧੀਆ ਕਰਦਾ ਵਾਲ, ਇੱਕ ਵਾਰ ਕਟਵਾ ਕੇ ਦੇਖਿਓ। ਤੇ ਚੱਲਦੇ ਆਂ ਜੀ ਹੁਣ, ਮੈਂ ਕਿਹਾ ਚਲੋ ਇੱਕ ਵਾਰ ਦਿਖਾ ਦਈਏ ਵਾਲ ਕੱਟੇ ਹੋਏ। ਟਾਈਮ ਵੀ ਬਹੁਤ ਲੱਗ ਗਿਆ, ਹੌਲੀ ਹੌਲੀ ਕੰਮ ਕਰਦਾ, ਕਾਹਲੀ ਨਹੀਂ ਕਰਦਾ ਹੈਗਾ, ਉਹਦੇ ਕਰਕੇ ਟਾਈਮ ਜ਼ਿਆਦਾ ਲੱਗ ਜਾਂਦਾ। ਲੋ ਜੀ, ਹੁਣ ਆਪਾਂ ਚੱਲੇ ਆਂ ਲੁਧਿਆਣੇ ਨੂੰ ਤੇ ਚਾਚਾ ਆ ਗਿਆ ਤਿਆਰ ਹੋ ਕੇ,
ਹਾਂਜੀ ਮਹਾਰਾਜ,
ਕੱਢ ਕੇ ਆਇਆ ਪਰਸਨੈਲਿਟੀ, ਜਾਰਡਨ ਦਾ ਕੱਛਾ ਪਾ ਕੇ, ਸਾਈਡ ਬੈਗ ਪਾ ਕੇ, ਏਅਰ ਦੇ ਸ਼ੂ ਪਾ ਕੇ, ਨਾਲ ਰੈੱਡ ਕਲਰ ਦੀ ਟੋਪੀ ਲੈ ਕੇ, white sorry black T shirt ਪਾ ਕੇ ਗੱਡ ਕੇ ਆਇਆ, ਕਹਿਰੇ ਕਰਿਆ ਆਇਆ ਇਹ ਬੰਦਾ, ਸਿਰੇ ਲਾਇਆ ਗੱਲਬਾਤ।
ਏਅਰ ਦੇ ਬੂਟ ਪਾ ਕੇ। ਓਹੋ ਓਹੋ ਹੋ, ਉਹ ਸਰਾ ਗੱਲਬਾਤ ਭਰਾਵਾਂ ਨਾਲ ਹੀ ਆ ਜਾਨ ਗੱਲ।
ਹੁਣ ਆਪਾਂ ਕਿੱਥੇ ਚੱਲੇ ਆ ਇਹ ਚ?
ਆਪਾਂ ਹੁਣ ਪੈਟਰੋਲ ਪੰਪ ਤੇ ਮਾੜੀ ਜੀ ਗੱਡੀ 'ਚ ਤੇਲ ਪਵਾ ਲਈਏ।
ਓਕੇ,
ਹਾਂ, ਪੰਜਾਹ ਰੁਪਏ ਦਾ ਹੀ ਪਵਾਉਣਾ, ਬਾਹਲਾ ਨਹੀਂ, ਬਸ ਵਾਧੂ ਆ ਪੰਜਾਹ ਵਾਲੇ ਨੇ ਆਪਾਂ ਨੂੰ ਬੰਬੇ ਪਹੁੰਚਾ ਦੇਣਾ, ਪੰਜਾਹ ਰੁਪਏ ਨਾਲ ਬੰਬੇ ਪਹੁੰਚਾ ਦੇਣਾ, ਹੋਰ ਕੀ ਚਾਹੀਦਾ ਯਾਰ।
ਅੱਛਾ, ਐਵਰੇਜ ਬਹੁਤ ਜ਼ਿਆਦਾ ਆ ਕਰੂਜ਼ ਦੀ, ਤੁਹਾਨੂੰ ਸਾਰਿਆਂ ਨੂੰ ਇਹ ਪਤਾ, ਜਿਹੜੇ ਭਰਾਵਾਂ ਕੋ ਕਰੂਜ਼ ਹੈਗੀ ਆ ਉਹਨਾਂ ਨੂੰ ਪਤਾ ਵੀ ਇਹਦੀ ਐਵਰੇਜ ਸਾਰਿਆਂ ਨਾਲੋਂ ਜ਼ਿਆਦਾ ਆ।
ਯਾ ਬ్రో,
ਪੰਜਾਹ ਰੁਪਏ ਦਾ ਤੇਲ ਪਵਾ ਕੇ ਸੌ ਕਿਲੋਮੀਟਰ ਚੱਲਦੀ ਆ ਗੱਡੀ ਇਹ।
ਹਾਂ ਸਹੀ ਆ।
ਤੇ ਇਸ ਕਰਕੇ ਇਹਨੂੰ ਜ਼ਿਆਦਾ ਲੋਕ ਨਹੀਂ ਲੈ ਰਹੇ ਵੀ ਇਹਦੀ ਐਵਰੇਜ ਬਹੁਤ ਜ਼ਿਆਦਾ ਆ,
ਬਾਕੀ ਉਹ ਸਾਨੂੰ ਐਵਰੇਜ ਦਾ ਕੋਈ ਚੱਕਰ ਨਹੀਂ।
ਤੇ ਇਸ ਕਰਕੇ ਇਹਨੂੰ ਲੋਕ ਘੱਟ ਲੈਂਦੇ ਆ ਚਾਚਾ, ਵੀ ਇਹਦੀ ਐਵਰੇਜ ਬੜੀ ਜ਼ਿਆਦਾ ਆ।
ਯਾ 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 ਯਾ,
ਤੇ ਐਂਡ ਬਾਕੀ ਤੁਹਾਨੂੰ ਪਤਾ ਹੀ ਆ।
ਬਾਕੀ ਤੁਹਾਨੂੰ ਪਤਾ ਹੀ ਹੈ। ਉਹ ਮੈਂ ਤਾਂ ਤਿਆਰ ਹੋ ਕੇ ਆਇਆ, ਮੈਂ ਕਿਹਾ ਭਤੀਜ ਟੌਰ ਕੱਢੀ ਫਿਰਦਾ, ਚਾਚਾ ਲੱਬੜਿਆ ਜਿਹਾ ਫਿਰਦਾ।
ਉਹ ਨਹੀਂ ਨਹੀਂ, ਤੇਰਾ ਪਹਿਲਾਂ ਵੀ ਸਿਰੇ ਸੀ ਗੱਲਬਾਤ।
ਮੈਂ ਕਿਹਾ ਚੱਲ ਵੇ, ਮੈਂ ਕਿਹਾ ਮੈਂ ਮਾੜਾ ਜਿਹਾ ਟੌਰ ਕੱਢਿਆ। ਆਹ ਇਹੋ ਜਿਹੀ ਗ੍ਰਿਲ ਕਹਿੰਦਾ ਸੀ ਤੈਨੂੰ ਮੈਂ।
ਅੱਛਾ ਹਾਂ, ਸੋਹਣੀ ਲੱਗਦੀ ਆ ਨਾ।
ਹਾਂ, ਕਿੰਨੀ ਘੈਂਟ ਲੱਗਦੀ ਹੈ ਹਨਾ, ਇਹੋ ਜਿਹੀ ਪਵਾਵਾਂਗੇ।
ਹਾਂ, ਘੈਂਟ ਲੱਗਦੀ ਆ।
ਅੱਜ ਪੁੱਛੇ ਆਉਣੀ ਆਪਾਂ, ਅੱਜ ਪੁੱਛੇ ਆਉਣੀ ਆ। ਲੋਹਾ ਬੰਦ ਆਪਣੇ ਯਾਰਾਂ ਨੂੰ ਤਿਆਰ ਕਰਾ ਕੇ ਦਿਖਾ।
ਹੂੰ,
ਉਧਰ ਡੀਜ਼ਲ ਹੈਗਾ ਇੱਧਰ,
ਇਹ ਆ ਗਿਆ ਜੀ ਦੋਰਾਹੇ ਦਾ ਪੈਟਰੋਲ ਪੰਪ, ਜਿਹਨੂੰ ਕਿਹਾ ਜਾਂਦਾ ਸੁਸਾਇਟੀ ਵਾਲਾ ਪੈਟਰੋਲ ਪੰਪ।
ਹਜ਼ਾਰ ਦਾ ਪਾ ਦੇ ਵੀਰੇ।
ਤੇ ਹੁਣ ਅਸੀਂ ਪਾ ਕੇ ਇਹਦੇ ਵਿੱਚ ਤੇਲ ਤੇ ਦੇਖਦੇ ਹਾਂ ਅੱਗੇ ਦਾ ਪ੍ਰੋਗਰਾਮ ਕਿੱਥੇ ਦਾ। ਕੁਛ ਨਹੀਂ ਪਤਾ ਲੱਗਦਾ ਜਦੋਂ ਘਰੋਂ ਨਿਕਲੇ ਨੇ ਇੱਕ ਵਾਰ ਵੀ ਪ੍ਰੋਗਰਾਮ ਕਿੱਥੇ ਦਾ ਬਣ ਜਾਣਾ।
ਲੁਧਿਆਣੇ ਦਾ
ਓਏ ਆਹ ਛਤਰੀਆਂ ਹੀ ਛਤਰੀਆਂ ਰੋਡ ਤੇ ਕਿਵੇਂ ਲਾਈਆਂ ਪਈਆਂ ਨੇ ਇਹਨਾਂ ਨੇ,
ਪਤਾ ਨਹੀਂ
ਸਾਰਾ ਰੋਡ ਛਤਰੀਆਂ ਨਾਲ ਹੀ ਭਰਿਆ ਪਿਆ ਪਤੰਦਰਾਂ ਨੇ।
ਲਓ ਜੀ, ਆਪਾਂ ਲੈਣੀਆਂ ਸੀਗੀਆਂ ਕਰੂਜ਼ ਦੀਆਂ ਜਾਲੀਆਂ, ਤੇ ਤੁਹਾਨੂੰ ਪਤਾ ਜਾਲੀਆਂ ਨਾਲ ਥੋੜਾ ਟੈਂਪਰੇਚਰ ਦਾ ਫਰਕ ਪੈ ਜਾਂਦਾ ਤੇ ਏਸੀ ਏਸੀ ਦੀ ਕੂਲਿੰਗ ਥੋੜੀ ਵੱਧ ਜਾਂਦੀ ਹੈ। ਵੈਸੇ ਤਾਂ ਏਸੀ ਦੀ ਕੂਲਿੰਗ ਇਹਦੀ ਬਹੁਤ ਆ ਕਰੂਜ਼ ਦੀ, ਤੁਹਾਨੂੰ ਪਤਾ ਵਧੀਆ ਕਾਮਯਾਬ ਏਸੀ ਹੈ ਨਾ ਇਹਦਾ, ਤੇ ਪਰ ਫਿਰ ਵੀ ਜਾਲੀਆਂ ਨਾਲ ਫਰਕ ਪੈ ਜਾਂਦਾ। ਤੇ ਜਾਲੀਆਂ ਲੈਣੀਆਂ ਸੀਗੀਆਂ, ਪਹਿਲਾਂ ਦੋਰਾਹੇ ਦੁਕਾਨ ਬੰਦ ਸੀ ਗੋਲੂ ਦੀ, ਤੇ ਸਲਾਹ ਸੀ ਵੀ ਲੁਧਿਆਣੇ ਚੱਲਦੇ ਆ ਨਾ, ਵੀ ਲੁਧਿਆਣੇੋਂ ਲੈ ਆਉਂਦੇ ਆ। ਤੇ ਫਿਰ ਸ਼ਾਮ ਨੂੰ ਆ ਕੇ ਦੁਕਾਨ ਖੋਲ ਲਈ ਇਹਨੇ, ਮੈਂ ਕਿਹਾ ਕਿੱਥੇ ਜਾਵਾਂਗੇ ਲੁਧਿਆਣੇ ਨੂੰ, ਜਾਲੀਆਂ ਇੱਥੋਂ ਹੀ ਲੈ ਲੈਂਦੇ ਆ। ਸੋ ਇੱਥੋਂ ਜਾਲੀਆਂ ਲੈਣ ਲੱਗੇ ਆ। ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਜਿਹੜੀ ਚੀਜ਼ ਦੀ ਘਾਟ ਲੱਗਦੀ ਆ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤੁਹਾਡਾ ਆਪਣਾ ਚੈਨਲ ਆ। ਤੇ ਇਸੇ ਤਰ੍ਹਾਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਜਿਉਂ-ਜਿਉਂ, ਬਾਕੀ ਤੁਹਾਨੂੰ ਪਤਾ ਜਿਉਂ-ਜਿਉਂ ਬੰਦਾ ਵੀਡੀਓ ਅਪਲੋਡ ਕਰੀ ਜਾਂਦਾ, ਬਲੌਗ ਬਣਾਈ ਜਾਂਦਾ, ਬੰਦੇ ਦਾ ਤਜਰਬਾ ਵੱਧਦਾ ਨਾ। ਆਪਾਂ ਕੋਈ ਪ੍ਰੋਫੈਸ਼ਨਲ ਬਲੌਗਰ ਤਾਂ ਹੈ ਨਹੀਂਗੇ, ਬਸ ਨਵੀਂ ਬਲੌਗ ਪਾਉਣ ਲੱਗੇ ਆ ਤੇ ਹੌਲੀ ਹੌਲੀ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਨਾ, ਜਿਵੇਂ ਜਿਵੇਂ ਚੀਜ਼ ਦੀ ਨੌਲੇਜ ਆ ਗਈ। ਤੇ ਜੇ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡਾ ਆਪਣਾ ਚੈਨਲ ਆ। ਤੇ ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਭਤੀਜ ਹੋਣੀ ਪਹੁੰਚੇ ਹੋਏ ਸੀਗੇ ਹੁਣ ਚਾਹ ਸੂਟਾ ਬਾਰ, ਕਹਿੰਦੇ ਚਾਹ ਪੀਣੀ ਆ। ਘਰੇ ਚਾਹ ਜਮਾਂ ਨਹੀਂ ਪੀਂਦੇ, ਇਹਨਾਂ ਨੂੰ ਪਸੰਦ ਨਹੀਂ ਹੈਗੀ। ਇਹਦਾ ਪਤੰਦਰ ਉਰੇ ਆ ਕੇ ਚਾਹ ਪੀਂਦੇ ਨੇ ਜੀ। ਤੇ ਚਾਹ ਹਜੇ ਆਈ ਨਹੀਂ ਹੈਗੀ। ਇਧਰ ਉਦਮ ਹੋਣੀ ਚਾਹ ਤੋਂ ਪਰਹੇਜ਼ ਰੱਖਦੇ ਨੇ। ਤੇ ਇਹ ਮਜੀਟੋ ਪਤਾ ਨਹੀਂ ਕੀ ਪੀਂਦਾ ਏ, ਤੇ ਬਲੈਕ ਕੋਬਰਾ ਪੀਂਦਾ ਭਾਈ।
ਮਜੀਤੋ ਪੀਂਦੇ ਨੇ, ਮਜੀਤੋ।
ਖਤਰਨਾਕ ਚੀਜ਼ਾਂ ਦਾ ਇਹ, ਖਤਰਨਾਕ ਚੀਜ਼ਾਂ ਦਾ ਪਹਿਲੇ ਦਿਨ ਤੋਂ ਸ਼ੌਕੀਨ ਆ ਮੁੰਡਾ ਇਹ।
ਅੱਥਰੀਆਂ ਚੀਜ਼ਾਂ ਹੀ ਪੀਂਦਾ, ਅੱਥਰੀਆਂ ਚੀਜ਼ਾਂ ਪੀਂਦਾ ਇਹ। ਚਾਚਾ
ਤੇ ਬਾਕੀ ਤੁਸੀਂ ਇਹਦੇ ਦੋ ਵਿਚਾਰ ਸੁਣ ਲਓ ਭਾਈ।
ਆਈਂ ਖੜਾ ਦੇ।
ਤੇ ਬਾਕੀ ਮੇਰਾ ਭਤੀਜ ਤੁਹਾਨੂੰ ਪਤਾ ਹੀ ਆ।
ਬਾਕੀ ਆਏ ਆ ਹੁਣ ਚਾਚੇ ਨੇ ਆਪਦੇ ਵਿਚਾਰ ਤਾਂ ਦੱਸਤੇ, ਹੁਣ ਜਿਹੜੀ ਅੱਥਰੀ ਆਈਟਮ ਇਹਨੇ ਪੀਣੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂ, ਹੁਣ ਭਤੀਜ ਦੇ ਸੁਣੋ। ਆ ਭਤੀਜ ਨੇ ਚਾਹ ਇਕੱਲੇ ਚਾਹ ਵਾਲਾ ਇਹੀ ਆ ਸਾਡੇ ਚੋਂ, ਅਸੀਂ ਚਾਹ ਥੋੜੀ ਘੱਟ ਕਰੀ ਵੀ ਆ।
ਚਾਏ ਸੂਟਾ ਬਾਰ, ਚਾਏ ਸੂਟਾ ਬਾਰ ਚ ਆਏ ਹੋਏ ਸੀਗੇ ਜੀ।
ਆਹ ਦਿਖਾ ਦੇ ਕੇ ਭਾਈ ਉਰੇ ਆਇਆ ਕਰੋ ਭਾਈ।
ਸੋ ਉਦੋਂ ਝੱਜ ਸਿੰਘ ਹੁਣੀ ਮਜੀਤੋ ਪੀਂਦੇ ਨੇ, ਮਜੀਤੋ।
ਤੇ ਅੱਜ ਦਾ ਦਿਨ ਸਾਡਾ ਅੱਜ ਦਾ ਦਿਨ ਸਾਡਾ ਖੁਸ਼ਹਾਲ ਰਿਹਾ, ਬਹੁਤ ਵਧੀਆ ਰਿਹਾ, ਨਜ਼ਾਰੇਦਾਰ ਰਿਹਾ।
ਹੂੰ ਬਾਕੀ ਮੈਂ ਹੋਰ ਦੱਸਦਾ, ਮੈਂ ਚਾਚੇ ਦੀ ਜਾਨ ਬਹੁਤ ਖਾਂਦੇ ਨੇ ਲੋਕ ਫੋਨ ਕਰ ਕਰਕੇ।
ਤੇ ਬਾਕੀ
ਆ ਫੇਰ ਆ ਗਿਆ ਫੋਨ, ਕੰਨ ਦੁਖਣ ਲਾਇਆ ਪਿਆ ਕਹਿੰਦਾ।
ਤੇ ਆਪਾਂ ਕੋਈ ਗੱਲ ਨਹੀਂ। ਤੇ ਲੋ ਵੀ ਮੁੰਡਿਆਂ ਨੇ ਕਰਤਾ ਨਾਸ਼ਤਾ ਪਾਣੀ ਸ਼ੁਰੂ, ਕਹਿੰਦੇ ਕਾਹਨੂੰ ਟਾਲਦੇ ਨੇ, ਕਾਹਨੂੰ ਟਾਲਦੇ ਨੇ।
ਆ ਗਈ ਕੇਸਰ ਵਾਲੀ ਚਾਹ, ਕੇਸਰ ਵਾਲੀ ਚਾਹ, ਕੇਸਰੇ ਕੇਸਰ ਕਰਦਾ, ਕੇਸਰੇ ਕੇਸਰ।
ਆ ਭਤੀਜ ਤਾਂ ਤੁਹਾਨੂੰ ਦੱਸਿਆ ਸੀ ਚਾਹ ਪੀਂਦਾ ਕੇਸਰ ਵਾਲੀ ਹੋਈ। ਇਧਰ ਉਦੋਂ ਨੇ ਕੱਢੇ ਪਏ ਨੇ ਵੱਟ, ਕਹਿੰਦੇ ਸਾਈਡ ਵਿੱਚ ਦੇ।
ਐਂਡ ਵਿੱਚ
ਆਪਣਾ ਪਿਆ ਸਿਸਟਮ ਆ ਦੇ ਜੀ।
ਤੇ ਬਾਕੀ ਦਿਨ ਅੱਜ ਘੈਂਟ ਰਿਹਾ। ਹੁਣ ਆ ਕੱਲ ਦਾ ਦਿਨ ਕਿਵੇਂ ਰਹੂਗਾ ਉਹ ਤੁਹਾਨੂੰ ਦੱਸਾਂਗੇ, ਉਹ ਵੀ ਸਰਪ੍ਰਾਈਜ਼ ਆ, ਠੀਕ ਆ, ਵੀ ਅਸੀਂ ਕੀ ਕਰਨਾ ਕੱਲ ਨੂੰ। ਤੇ ਬਾਕੀ ਨਜ਼ਾਰਾ ਜੀ, ਓਕੇ ਰਿਪੋਰਟ ਆ।
ਆਪਦੀ ਵੀ ਆਈਟਮ ਆ ਗਈ।
ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਅਗਲੇ ਬਲੌਗ 'ਚ।
ਲਓ ਜੀ, ਚਾਚਾ ਖਾਣ ਲੱਗਾ ਹੋਇਆ ਪਨੀਰ ਰੋਲ, ਉਦੋਂ ਝਾ ਖਾਣ ਲੱਗਿਆ ਹੋਇਆ ਆਪਣੇ ਸੈਂਡਵਿਚ,
ਗੱਲਬਾਤ ਘੈਂਟ ਆ ਯਾਰ ਰੋਲ ਦੀ।
ਤੇ ਆਪਾਂ ਪੀਂਦੇ ਆ ਚਾਹ ਬਈ ਆਪਣੀ ਚਾਹ। ਆਹ ਕੀ ਪਤੰਦਰਾਂ ਨੇ ਚਾਹ ਪਾਈ ਨਹੀਂ, ਮੈਂ ਕਹਿੰਦਾ ਅਗਲੀ ਝੱਗੇ ਪਾ ਛੱਡੀ ਆ। ਚਾਹ ਵੀ ਆ ਚਾਚਾ, ਅਗਲੀ ਝੱਗੇ ਲੱਗਦੀ ਆ ਮੈਨੂੰ, ਚਾਹ ਤਾਂ ਲੱਗਦੀ ਨਹੀਂ ਇਹ ਚ।
ਨਹੀਂ ਨਹੀਂ, ਪੀਸ ਦੇ।
ਹੂੰ ਅੱਛਾ, ਮਾਂ ਕਹਿੰਦਾ ਝੱਗੇ ਪਾ ਕੇ ਦੇਤੀ ਗੱਲੀ। ਲਓ ਵੀ ਮਿੱਤਰੋ, ਦੱਬ ਕੇ ਸ਼ੇਅਰ ਕਰ ਦਿਓ ਕਰਾਂ ਉਦੋਂ ਮੈਂ ਝੱਜਦਾ ਵੇ ਬਲੌਗ।
ਟੇਸਟੀ ਲੱਗ ਰਿਹਾ ਕਿ ਆਪਾਂ ਭੁੱਖੇ ਸੀ, ਆਪਾਂ ਨੂੰ ਫੂਡ ਟੇਸਟੀ ਲੱਗ ਰਿਹਾ।
ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ, ਤੇ ਦੱਬ ਕੇ ਸ਼ੇਅਰ ਕਰ ਦਿਓ, ਨੇਰੀ ਲਿਆ ਦਿਓ। ਰੰਧਾਵੇ ਤੇ ਕਹਿਣਾ ਗਰਦ ਉਠਾ ਦਿਓ, ਗਰਦ ਪਤਾ ਲੱਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਤੇ ਹੋਰ ਬਲੌਗ ਦੇ ਵਿੱਚ, ਤਦ ਤੱਕ ਸਾਰੇ ਲਈ ਆਪਣੇ ਤਦ ਤੱਕ ਲਈ ਸਾਰੇ ਆਪਣਾ ਰੱਖਿਓ ਜੀ ਧਿਆਨ, ਤੰਦਰੁਸਤ ਰਹੋ। ਮਿਲਦੇ ਹਾਂ ਨੈਕਸਟ ਬਲੌਗ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਮੈਂ ਆ ਇਹਦਾ ਗੱਗੀ ਆ, ਘੁੱਗੀ ਆ।